ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਫਲ ਕਿਸਾਨ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਜੋ ਨਵੇਂ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਵਾਲਾ ਬਟਨ ਦਬਾ ਕੇ ਵੀਡੀਓ ਪੂਰੀ ਸੁਣਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕੋਈ ਵੀ ਜਾਣਕਾਰੀ ਹੁੰਦੀ ਹੈ ਆਪਣੇ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਸੋ ਕਿਸਾਨ ਵੀਰੋ, ਜਿੱਦਾਂ ਕਿ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀ ਫਸਲ ਦੇ ਵਿੱਚ ਜਿਹੜੀ ਹੈਗੀ ਆ ਫਲਾਵਰਿੰਗ ਸਟੇਜ ਚੱਲ ਰਹੀ ਆ, ਬੂਰ ਪੈ ਰਿਹਾ। ਤਾਂ 13-0-45 ਦੀ ਦੂਜੀ ਸਪਰੇਅ ਜਦੋਂ ਆਪਾਂ ਨੇ ਕਰਨੀ ਹੁੰਦੀ ਆ, ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਕਿਸ ਟਾਈਮ ਤੇ ਕਰਨੀ ਆ। ਅੱਜ ਦੀ ਜਿਹੜੀ ਹੈਗੀ ਆ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਸੀਗਾ। ਜਿਵੇਂ ਕਿ ਹੁਣ ਫਸਲ ਆਪਣੀ ਨਸਾਰਾ ਕਰ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਹੁੰਦਾ ਉਹਦੇ ਵਿੱਚ ਬੂਰ ਪੈਂਦਾ, ਉਸ ਟਾਈਮ ਤੇ ਆਪਾਂ 13-0-45 ਦੀ ਦੂਜੀ ਸਪਰੇਅ ਕਰ ਸਕਦੇ ਹਾਂ। ਤੇ ਜੇਕਰ ਉਸ ਟਾਈਮ ਤੇ ਆਪਣੇ ਕੋਲ ਨਹੀਂ ਸਪਰੇਅ ਹੁੰਦੀ, ਕਿਸੇ ਕਾਰਨ ਆਪਣਾ ਕੰਮ ਡਿਲੇ ਹੋ ਜਾਂਦਾ, ਤਾਂ ਅੱਗੇ ਜਦੋਂ ਦੋਧਾ ਬਣੂਗਾ ਦਾਣੇ ਦੇ ਵਿੱਚ, ਮਿਲਕ ਸਟੇਜ ਆਊਗੀ ਆਪਣੀ ਫਸਲ ਦੇ ਵਿੱਚ, ਤਾਂ ਉਸ ਟਾਈਮ ਤੇ ਜਿਹੜਾ 13-0-45 ਦਾ ਆਪਾਂ ਸਪਰੇਅ ਕਰ ਸਕਦੇ ਹਾਂ। ਜਿਹੜਾ ਕਿ ਆਪਾਂ ਗੋਭ ਦੇ ਟਾਈਮ ਬੋਰਨ ਕਰਦੇ ਹਾਂ, 13-0-45 ਕਰਦੇ ਹਾਂ, ਫੰਗੀਸਾਈਡ ਕਰਦੇ ਹਾਂ। ਫੰਗੀਸਾਈਡ ਦਾ ਮਤਲਬ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣਾ। ਤੇ ਉਸ ਟਾਈਮ ਤੇ ਜਿਹੜੀ ਆਪਾਂ ਬੋਰਨ ਤੇ NPK ਦੀ ਸਪਰੇਅ ਕਰਦੇ ਹਾਂ, ਉਹਨੇ ਜਿਹੜਾ ਹੈਗਾ ਆਪਣੇ ਫਸਲ ਦੇ ਵਿੱਚ ਦਾਣਿਆਂ ਦੀ ਗਿਣਤੀ ਨੂੰ ਵਧਾਉਣਾ ਹੁੰਦਾ। ਤੇ ਜਦੋਂ ਆਪਾਂ ਦੂਜੀ ਸਪਰੇਅ ਕਰਦੇ ਹਾਂ NPK ਦੀ, ਜਿਵੇਂ ਕਿ ਆਪਾਂ ਫਲਾਵਰਿੰਗ ਸਟੇਜ ਚੱਲ ਰਹੀ ਹੈ ਆਪਣੀ ਫਸਲ ਦੇ ਵਿੱਚ, ਬੂਰ ਪੈ ਰਿਹਾ, ਉਸ ਟਾਈਮ ਤੇ ਕਰ ਸਕਦੇ ਹਾਂ ਤੇ ਜਾਂ ਮਿਲਕ ਸਟੇਜ ਤੇ ਕਰ ਸਕਦੇ ਹਾਂ। ਇੱਥੇ ਜਾ ਕੇ ਕੀ ਹੁੰਦਾ, ਇੱਥੇ ਦਾਣੇ ਦਾ ਵਜ਼ਨ ਬਣਨਾ ਹੁੰਦਾ, ਦਾਣੇ ਦੀ ਚਮਕ ਬਣਨੀ ਹੁੰਦੀ ਆ। ਜਿੰਨੇ ਵੀ ਕਾਰਬੋਹਾਈਡਰੇਟਸ ਹੈਗੇ ਆ, ਸ਼ੂਗਰ ਹੈਗੇ ਆ, ਅਮੀਨੋ ਐਸਿਡ ਹੈਗੇ ਆ, ਉਹਨਾਂ ਨੇ ਦਾਣੇ ਵੱਲ ਮੂਵ ਕਰਨਾ ਹੁੰਦਾ ਤੇ ਦਾਣਾ ਜਿਹੜਾ ਹੈਗਾ ਪੂਰਾ ਫਿਲ ਕਰਦਾ, ਵਜ਼ਨਦਾਰ ਬਣਦਾ, ਦਾਣੇ ਦੀ ਕੁਆਲਿਟੀ ਬਹੁਤ ਸ਼ਾਨਦਾਰ ਬਣਦੀ ਆ। ਤੇ ਜੇਕਰ ਜ਼ਿਆਦਾ ਗਰਮੀ ਪੈ ਜਾਂਦੀ ਆ ਅੱਗੇ ਜਾ ਕੇ ਮਾਰਚ ਦੇ ਮਹੀਨੇ ਦੇ ਵਿੱਚ, ਤਾਂ ਜਿਹੜੀ ਇਹ ਆਪਾਂ 13-0-45 ਦੀ ਦੂਜੀ ਸਪਰੇਅ ਕਰਾਂਗੇ ਤਾਂ ਇਹਦੇ ਨਾਲ ਤੁਹਾਨੂੰ ਬਹੁਤ ਵਧੀਆ ਨਤੀਜੇ ਦੇਖਣ ਨੂੰ ਮਿਲਣਗੇ। ਫਸਲ ਦੇ ਵਿੱਚ ਜਿਹੜਾ ਹੈਗਾ ਹਰਾਪਨ ਲੰਮੇ ਸਮੇਂ ਤੱਕ ਬਰਕਰਾਰ ਰਹੂਗਾ ਤੇ ਜਿੱਥੇ ਹਰਾਪਨ ਲੰਮਾ ਸਮਾਂ ਬਰਕਰਾਰ ਰਹਿੰਦਾ ਤੇ ਉੱਥੇ ਝਾੜ ਜਿਹੜਾ ਹੈਗਾ ਗੇਨ ਹੁੰਦਾ। ਇਹ ਆਪਣੇ ਕਿਸਾਨ ਵੀਰਾਂ ਨੇ ਤਜਰਬਾ ਕਰਕੇ ਦੇਖਿਆ ਹੋਣਾ। ਤਾਂ ਇਹਦਾ ਮਤਲਬ ਇਹ ਹੈਗਾ ਕਿ ਝੰਡਾ ਪੱਤਾ ਜਿੰਨਾ ਨਾਲ ਪੱਕੂਗਾ, ਓਨਾ ਝਾੜ ਜਿਹੜਾ ਹੈਗਾ ਤੁਹਾਡੀ ਫਸਲ ਦਾ ਜ਼ਿਆਦਾ ਆਊਗਾ। ਹੀਟ ਸਟ੍ਰੈਸ ਦਾ ਖਤਰਾ ਤੁਹਾਡੀ ਫਸਲ ਨੂੰ ਨਹੀਂ ਹੋਊਗਾ। ਜਦੋਂ ਆਪਾਂ ਸਪਰੇਅ ਕਰਦੇ ਹਾਂ NPK 13-0-45 ਦੀ ਸੈਕਿੰਡ, ਤਾਂ ਜੇਕਰ ਅੱਗੇ ਜਾ ਕੇ ਤਾਪਮਾਨ ਵਿੱਚ ਵਾਧਾ ਹੁੰਦਾ ਤਾਂ ਤੁਹਾਡੀ ਫਸਲ ਜਿਹੜੀ ਹੈਗੀ ਆ ਉਹਨੂੰ ਸਹਿਣ ਯੋਗ ਬਣ ਜਾਊਗੀ। ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਦੀਆਂ ਮਸ਼ਹੂਰੀਆਂ ਹੁੰਦੀਆਂ ਕਿ ਸਾਡਾ ਇਹ ਪ੍ਰੋਡਕਟ ਕਰੋ, ਪਰ ਜੋ ਸਿਫਾਰਸ਼ ਹੈਗੀ ਆ, ਅਸੀਂ ਉਹਦੇ ਅਕੋਰਡਿੰਗ ਜਿਹੜਾ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਕਰਨ ਕਰਾਉਣ ਨੂੰ ਤੁਹਾਡੀ ਫਸਲ ਹੈ, ਜੋ ਮਰਜ਼ੀ ਕਰੋ। ਸਾਡਾ ਮਤਲਬ ਹੁੰਦਾ ਤੁਹਾਨੂੰ ਅਵੇਅਰ ਕਰਨਾ, ਜੋ ਆਪਣੀ ਫਸਲ ਦੇ ਵਿੱਚ ਅਸੀਂ ਮੈਨੇਜਮੈਂਟ ਕਰਦੇ ਹਾਂ, ਉਹੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਚੂਰਨ ਮਸਾਲੇ ਹੁੰਦੇ ਆ ਵਿਕਣ ਲਈ, ਬਹੁਤ ਪ੍ਰੋਡਕਟ ਪਏ ਨੇ, ਪਰ ਜਿਹੜਾ 13045 ਨੇ ਫਾਇਦਾ ਕਰਨਾ ਇਸ ਟਾਈਮ 'ਤੇ, ਉਹ ਕੋਈ ਵੀ ਜਿਹੜੀ ਹੈਗੀ ਆ, ਕੋਈ ਵੀ ਚੀਜ਼ ਹੈਗੀ ਆ, ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਜਿੱਥੇ ਤੁਹਾਨੂੰ ਅੱਗੇ ਸਿਸਟਮ ਆਇਆ ਇੱਕ, ਫਸਲਾਂ ਡਿੱਗ ਗਈਆਂ, ਉੱਥੇ ਜਿਹੜਾ ਹੈਗਾ ਫੰਗੀਸਾਈਡ ਜ਼ਰੂਰ ਕਰੋ ਨਾਲ 13045 ਦੇ। ਤੇ ਹੁਣ ਜਿਹੜਾ ਹੈਗਾ ਬੋਰਨ ਨਾਲ ਆਪਾਂ ਮਿਕਸ ਨਹੀਂ ਕਰ ਸਕਦੇ। ਹਾਂ, ਸਾਗਾਰੀਕਾ ਤੁਸੀਂ ਜੇਕਰ ਕਰਨੀ ਚਾਹੁੰਦੇ ਹੋ ਤਾਂ ਨਾਲ ਜਿਹੜਾ ਹੈਗਾ ਕਰ ਸਕਦੇ ਹੋ, 300 ml, 400 ml ਕਿੱਲੇ ਦੀ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਬਹੁਤ ਵਧੀਆ ਨਤੀਜੇ ਤੁਹਾਨੂੰ ਦੇਖਣ ਨੂੰ ਮਿਲਣਗੇ।